ਸਤਿ ਸ੍ਰੀ ਅਕਾਲ ਜੀ। ਅੱਧੀ ਕੌਲੀ ਖੰਡ, ਇੱਕ ਕੌਲੀ ਸੂਜੀ, 2 ਚਮਚੇ ਕਸਟਰਡ ਪਾਊਡਰ, ਇੱਕ ਪੈਕਟ 10 ਰੁਪਏ ਵਾਲਾ ਮਿਲਕ ਪਾਊਡਰ ਦਾ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ। ਇੱਕ ਕੌਲੀ ਦੁੱਧ ਦੀ ਪਾ ਕੇ ਚਮਚ ਨਾਲ ਹਿਲਾ ਦਿੰਨੇ ਆ। ਇੱਕ ਚਮਚ ਵਿਨੇਗਰ ਸਿਰਕਾ ਪਾਇਆ ਮੈਂ, ਫਿਰ ਇਹਨੂੰ ਰਲਾ ਲਿਆ। ਆਪਾਂ ਡੋਂਗੇ 'ਚ ਕੱਢ ਲੈਂਦੇ ਆ। 10 ਮਿੰਟ ਰੱਖਤਾ, ਸੂਜੀ ਫੁੱਲ ਜਵੇ। ਦੇਖੋ, ਸੂਜੀ ਫੁੱਲ ਚੁੱਕੀ ਆ। ਟੂਟੀ ਫਰੂਟੀ ਥੋੜ੍ਹਾ ਜਿਹਾ ਮੈਦਾ ਪਾ ਕੇ ਜਿਹੜੀ ਰਲਾਤੀ, ਬੇਕਿੰਗ ਪਾਊਡਰ, ਬੇਕਿੰਗ ਸੋਡਾ ਪਾਤਾ, ਵਨੀਲਾ ਐਸੈਂਸ ਥੋੜ੍ਹਾ ਜਿਹਾ ਪਾਤਾ ਤੇ ਮਿਕਸ ਕਰ ਲਿਆ। ਜਿਹੜਾ ਕੇਕ ਟਿਨ ਸੀ, ਉਹਨੂੰ ਮੈਂ ਪਹਿਲਾਂ ਗਰੀਸ ਕੀਤਾ ਸਾਰਾ, ਜਿਹੜਾ ਪਾ ਦਿੱਤਾ ਇਹਦੇ ਵਿੱਚ। ਉੱਪਰ ਥੋੜ੍ਹੇ ਜਿਹੇ ਬਦਾਮ ਕੱਟ ਕੇ ਪਾਤੇ ਆ ਤੇ ਆਪਾਂ ਟੂਟੀ ਫਰੂਟੀ ਪਾਤੀ ਆ। ਤੇ ਜਿਹੜਾ ਨਮਕ ਮੈਂ ਪਹਿਲਾਂ ਹੀ ਗਰਮ ਰੱਖਿਆ ਸੀ ਤੇ ਇਹਦੇ ਵਿੱਚ ਸਾਵਧਾਨੀ ਨਾਲ ਰੱਖਣਾ ਹੈ, ਕੜਾਹੀ ਬਹੁਤ ਗਰਮ ਆ। 40-45 ਮਿੰਟ ਬਾਅਦ ਇਹਨੂੰ ਖੋਲ੍ਹ ਕੇ ਦੇਖ ਲਓ। ਦੇਖੋ, ਕੇਕ ਆਪਣਾ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋ ਗਿਆ। ਨਾ ਤੇਲ, ਨਾ ਘਿਓ, ਨਾ ਦਹੀਂ। ਤੇ ਜਿਹੜਾ ਆਪਾਂ ਬਾਜ਼ਾਰੋਂ ਕੇਕ ਲੈ ਕੇ ਖਾਂਦੇ ਨਾ, ਉਸ ਤਰ੍ਹਾਂ ਦਾ ਆਪਾਂ ਜਿਹੜਾ ਪੈਕਟ ਵਿੱਚ ਲੈ ਕੇ ਖਾਂਦੇ, ਉਹ ਬਣ ਕੇ ਤਿਆਰ ਆ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਜਾ ਕੇ ਦੇਖ ਸਕਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।